ਕਿਸੇ ਨੇ ਪੁੱਛਿਆ, ਉਹ ਕਾਹਦੇ ਲਈ ਲੜਦੇ ਹੋ, ਇੰਨੇ ਦੁਖੀ ਕਿਉਂ? ਬੰਦਾ ਦੁੱਖ ਤਦੋਂ ਹੀ ਉਠਾਉਂਦਾ ਜਦੋਂ ਉਹਨੂੰ ਕਿਸੇ ਵੱਡੇ ਸੁੱਖ ਦੀ ਆਸ ਹੋਵੇ। ਕੋਈ ਬੰਦਾ ਓਨਾ ਚਿਰ ਆਪਣੇ ਹੱਥੋਂ ਕੁਝ ਨਹੀਂ ਗਵਾਉਂਦਾ ਜਿੰਨਾ ਚਿਰ ਉਹਨੂੰ ਬਹੁਤਾ ਕੁਝ ਮਿਲਣ ਦੀ ਲਾਲਸਾ ਨਾ ਹੋਵੇ। ਬੰਦਾ ਆਪਣੇ ਹੱਥੋਂ ਗਵਾਉਂਦਾ ਵੀ ਉੱਥੇ ਹੈ ਜਿੱਥੇ ਬਹੁਤਾ ਪਾਉਣ ਦੀ ਇੱਛਾ ਰੱਖਦਾ ਹੋਵੇ ਵੀ ਮੈਨੂੰ ਜ਼ਿਆਦਾ ਮਿਲ ਜਾਏ, ਤਦੋਂ ਹੱਥੋਂ ਛੱਡਦਾ। ਜੇ ਪਤਾ ਲੱਗੇ ਵੀ ਮੈਂ ਗਵਾ ਬਹਿਣਾ, ਮਿਲਣਾ ਵੀ ਕੱਖ ਨਹੀਂ, ਬੰਦਾ ਰਿਸਕ ਨਹੀਂ ਲੈਂਦਾ। ਤੁਸੀਂ ਇਹ ਸਾਰਾ ਕੁਝ ਕਿਉਂ ਕਰਨੇ ਹੋ? ਉਹਨਾਂ ਦੇ ਇੱਕੋ ਸ਼ਬਦ ਸਨ, ਧਨ ਭੂਮ ਕੇ ਭੂਖੇ ਨਹਿ ਸਿੰਘ, ਚਰਚਾ ਪੰਥ ਚਲਾਣ ਚਾਹੀ। ਅਸੀਂ ਗੁਰੂ ਦੇ ਉਪਦੇਸ਼ ਦਾ ਰਾਹ ਜਿਹੜਾ ਹੈ ਉਹਦਾ ਵਾਧਾ ਲੋਚਦੇ ਹਾਂ ਕਿ ਸਾਡੇ ਗੁਰੂ ਨਾਨਕ ਦਾ ਜੋ ਧਰਮ ਹੈ, ਜੋ ਪੰਥ ਹੈ, ਜੋ ਕੌਮੀਅਤ ਹੈ, ਜੋ ਉਹਨਾਂ ਦਾ ਮਾਰਗ ਹੈ, ਅਸੀਂ ਉਹਦੀ ਮਿਸਾਲ ਪੈਦਾ ਕਰਾਂਗੇ ਸੰਸਾਰ ਅੰਦਰ ਔਰ ਲੋਕ ਵੇਖਣਗੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਲਿਖਿਆ ਹੈ, ਜੋ ਕਿਹਾ ਗਿਆ ਹੈ, ਇਹਨੂੰ ਕਿਸੇ ਨੇ ਜੀਵਿਆ ਹੈ ਇਸ ਆਪਣੇ ਜੀਵਨ ਅੰਦਰ, ਔਰ ਅਸੀਂ ਇਹ ਮਿਸਾਲ ਕਾਇਮ ਕਰਾਂਗੇ ਸੰਸਾਰ ਦੇ ਅੰਦਰ ਵੀ ਬਾਣੀ ਨੂੰ ਜੀਵਿਆ ਜਾ ਸਕਦਾ ਹੈ। ਵੇਖੋ ਕਿੰਨੇ ਦੁੱਖ ਨੇ ਸਾਡੇ ਜੀਵਨ 'ਚ, ਕਿੰਨੀਆਂ ਮੁਸੀਬਤਾਂ ਨੇ, ਪਰ ਮੱਥੇ ਵੱਟ ਨਹੀਂ ਹੈ। ਕਿਸੇ ਨੇ ਪੁੱਛਿਆ, ਕੀ ਹਾਲ ਹੈ ਸਿੰਘਾ ਤੇਰਾ? ਉਹਨੇ ਕਿਹਾ ਚੜ੍ਹਦੀ ਕਲਾ ਹੈ। ਰੋਇਆ ਨਹੀਂ ਉਹ, ਉਹਦੇ ਚਿਹਰੇ ਤੇ ਕਿਸੇ ਨੇ ਉਦਾਸੀ ਨਾ ਵੇਖੀ, ਬੜਾ ਖੇੜੇ ਵਿੱਚ, ਬੜਾ ਆਨੰਦ ਵਿੱਚ ਉਹਨੇ ਆਖਿਆ ਚੜ੍ਹਦੀ ਕਲਾ ਹੈ। ਔਰ ਇੱਕ ਉਦਾਹਰਣ ਦਿਆਂ ਤੁਹਾਡੇ ਸਨਮੁਖ, ਸਿੱਖ ਦੇ ਘਰ ਵਿੱਚ ਹੋਇਆ ਬੱਚੇ ਦਾ ਜਨਮ, ਕੜਾਹ ਪ੍ਰਸ਼ਾਦ ਦੀ ਦੇਗ ਉਸ ਕੀਤੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆ ਕੇ ਸੰਗਤ ਦੇ ਵਿੱਚ ਬੈਠ ਕੇ ਬੜੇ ਪਿਆਰ ਨਾਲ ਉਹਨੇ ਇੱਕ ਬਾਣੀ ਪੜ੍ਹੀ, ਆਨੰਦ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਸਮਾਂ ਗੁਜ਼ਰਿਆ, ਇੱਕ ਸਿੱਖ ਦੇ ਘਰੋਂ ਇੱਕ ਪਰਿਵਾਰ ਦਾ ਜੀ ਚਲਾਣਾ ਕਰ ਗਿਆ। ਸਿੱਖ ਦੀ ਅਰਥੀ ਨਿਕਲੀ, ਸਿੱਖ ਦੇ ਸਰੀਰ ਨੂੰ ਅਗਨ ਵਿੱਚ ਜਲਾਉਣ ਤੋਂ ਬਾਅਦ, ਉਹਦਾ ਸੰਸਕਾਰ ਕਰ ਦੇਣ ਤੋਂ ਬਾਅਦ ਜਦੋਂ ਵਾਪਸ ਉਹ ਪਰਤੇ, ਸੰਗਤ ਜੁੜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਕੜਾਹ ਪ੍ਰਸ਼ਾਦ ਦਾ ਦੇਗਾ ਤਿਆਰ ਕਰਕੇ ਰੱਖਿਆ ਤੇ ਸਾਰੀ ਸੰਗਤ ਬੜੀ ਉੱਚੀ ਸੁਰ ਵਿੱਚ ਸਮੇਤ ਉਸ ਪਰਿਵਾਰ ਦੇ ਪੜ੍ਹ ਰਹੀ ਸੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਿੱਖ ਦੇ ਘਰ 'ਚ ਬੱਚੇ ਦਾ ਜਨਮ ਹੋਇਆ ਤੇ ਆਨੰਦ ਭਇਆ, ਸਿੱਖ ਦੀ ਅਰਥੀ ਨਿਕਲੀ ਤੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੁਸੀਂ ਗੌਰ ਕਰਨਾ, ਅਸੀਂ ਕਿੱਡੀ ਵੱਡੀ ਸੱਭਿਅਤਾ ਨੂੰ ਖੂੰਜੇ ਲਾ ਕੇ ਰੱਖਿਆ, ਕਿਹਨੂੰ ਧੱਕੇ ਦੇ ਰਹੇ ਹਾਂ ਅਸੀਂ। ਐਸਾ ਜੋ ਸਤਿਗੁਰੂ ਨੇ ਰਾਹ ਪੈਦਾ ਕੀਤਾ ਹੈ, ਐਸੀ ਅਮੀਰ ਸੱਭਿਅਤਾ ਤੇ ਐਸਾ ਅਮੀਰ ਕਲਚਰ ਜਿਹਦੀ ਅਸੀਂ ਕਦਰ ਹੀ ਕੋਈ ਨਹੀਂ ਕਰਦੇ, ਧਿਆਨ ਹੀ ਕੋਈ ਨਹੀਂ ਹੈ ਸਾਡਾ।
ਨਕਲੀ ਸਹਿਜ ਇਕੱਠੇ ਕਰ ਰਹੇ ਹਾਂ ਅਸੀਂ, ਨਕਲੀ ਕਿਸਮ ਦੇ ਰੱਬ ਬਣਾ ਰੱਖੇ ਨੇ, ਉਹਨਾਂ ਦੇ ਅੱਗੇ ਮੱਥੇ ਟੇਕਣ ਦਾ, ਝੁਕ ਜਾਣ ਦਾ, ਭੀਖ ਮੰਗਣ ਦਾ ਸਿੱਖ ਨੇ ਅੱਜ ਸੁਭਾਅ ਪੈਦਾ ਕਰ ਲਿਆ। ਉਹ ਬੰਦਿਆਂ ਦਾ ਗੁਲਾਮ ਏ, ਉਹ ਆਪਣੀ ਅਮੀਰ ਸਭਿਅਤਾ ਜੋ ਗੁਰੂ ਨੇ ਉਹਦੀ ਝੋਲੀ ਦੇ ਵਿੱਚ ਪਾ ਕੇ ਉਹਨੂੰ ਕਿਹਾ ਸੀ, ਸਿੱਖਾ ਜਿੰਨਾ ਚਿਰ ਇਹ ਦਾਤ, ਇਹ ਜੀਵਨ ਤੇਰੇ ਪੱਲੇ ਰਹੇਗਾ, ਤੈਨੂੰ ਦੁਨੀਆ ਦੇ ਤਮਾਮ ਦੁੱਖ ਵੀ ਦੁਖੀ ਨਹੀਂ ਕਰ ਸਕਦੇ। ਤੂੰ ਮੁਸੀਬਤਾਂ ਦੇ ਵਿਚਕਾਰ ਘਿਰਿਆ ਖਲੋਤਾ ਵੀ ਤੇਰੀ ਅੱਖ ਉੱਚੀ ਹੋਏਗੀ, ਤੇਰੀ ਧੌਣ ਆਕੜੀ ਹੋਏਗੀ, ਤੇਰੇ ਦਿਲ ਅੰਦਰ ਉਤਸ਼ਾਹ ਹੋਏਗਾ ਔਰ ਚਿਹਰੇ ਤੇ ਖੁਸ਼ੀ ਹੋਏਗੀ, ਤੂੰ ਦੁਖੀ ਨਹੀਂ ਹੋ ਸਕਦਾ। ਉਹ ਜੀਵਨ ਕਿੱਥੇ ਹੈ? ਜਿਹੜੀ ਗੁਰੂ ਨੇ ਉਹ ਬਖਸ਼ਿਸ਼ ਸਾਨੂੰ ਦਿੱਤੀ ਹੈ ਨਾ, ਉਹ ਭਰੀ ਪਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਪਦੇਸ਼ ਵਿੱਚ, ਜਿਹਨੂੰ ਅਸਾਂ ਕਮਾਉਣਾ ਹੈ। ਉਹ ਭਰੀ ਪਈ ਹੈ ਸਾਡੀਆਂ ਰਵਾਇਤਾਂ ਵਿੱਚ, ਉਹ ਖਾਲਸਾਈ ਜੀਵਨ ਦੇ ਵਿੱਚ, ਉਹ ਸਾਡੀ ਮਰਿਆਦਾ ਵਿੱਚ, ਜਿਹਨੂੰ ਅਸਾਂ ਟਿੱਚ ਜਾਣਿਆ, ਜਿਹਦੀ ਅਸੀਂ ਕਦਰ ਹੀ ਕੋਈ ਨਹੀਂ ਕਰਦੇ। ਸਾਨੂੰ ਤਾਂ ਜਿਹੜਾ ਮਰਜ਼ੀ ਮਗਰ ਲਾ ਕੇ ਜਿੱਥੇ ਮਰਜ਼ੀ ਲੈ ਜਾਏ, ਸਾਡੀ ਇਹ ਹਾਲਤ ਏ। ਖਿਮਾ ਕਰ ਦੇਣਾ ਗੁਰੂ ਕੇ ਪਿਆਰ ਵਾਲਿਓ, ਤੁਧ ਬਿਨ ਅੱਡ ਨਾ ਮੋਲੋ। ਅੱਧੀ ਕੌਡੀ ਕੀਮਤ ਨਹੀਂ ਹੈ ਇਸ ਗੱਲ ਤੋਂ ਬਿਨਾਂ ਜੋ ਗੁਰੂ ਮਹਾਰਾਜ ਨੇ ਬਖਸ਼ਿਸ਼ ਸਾਨੂੰ ਦਿੱਤੀ। ਅਸੀਂ ਜਿੰਨੇ ਮਰਜ਼ੀ ਉੱਚੇ ਨਾਅਰੇ ਮਾਰਦੇ ਰਹੀਏ ਸੰਸਾਰ ਅੰਦਰ, ਜੋ ਮਰਜ਼ੀ ਕਰਦੇ ਰਹੀਏ, ਹਰ ਪੈਰ ਤੇ ਸਾਡੇ ਨਾਲ ਧੋਖਾ ਹੈ, ਹਰ ਪੈਰ ਦੇ ਉੱਤੇ ਸਾਡੇ ਨਾਲ ਹਾਰ ਏ। ਕਿਉਂ ਭਲਾ? ਕਿਉਂਕਿ ਪਿਆਰੇ ਨੂੰ ਤਾਂ ਅਸੀਂ ਕੋਲ ਹੀ ਨਹੀਂ ਰੱਖਿਆ, ਉਹਦੀ ਗੱਲ ਭੁੱਲ ਗਏ ਹਾਂ, ਉਹਦੇ ਨਾਮ ਤੇ ਆਪਣੀਆਂ ਆਪਣੀਆਂ ਦੁਕਾਨਾਂ ਚਲਾ ਰਹੇ ਹਾਂ, ਉਹਦੇ ਨਾਮ ਦੇ ਉੱਤੇ ਲੜ ਵੀ ਰਹੇ ਹਾਂ, ਉਹਦੇ ਨਾਮ ਤੇ ਝਗੜ ਵੀ ਰਹੇ ਹਾਂ, ਉਹਦੇ ਨਾਮ ਤੇ ਧੜੇ ਵੀ ਬਣਾ ਰੱਖੇ ਨੇ, ਉਹਦੇ ਨਾਮ ਤੇ ਕਰਮਕਾਂਡਾਂ ਦਾ ਮਾਇਆ ਜਾਲ ਵੀ ਉਸਾਰ ਰੱਖਿਆ, ਪਰ ਪਿਆਰਾ ਤੇ ਕੋਲ ਨਹੀਂ ਨਾ, ਉਹਦਾ ਫੱਟਾ ਹੀ ਏ ਜਿਹੜਾ ਲਾ ਰੱਖਿਆ। ਸਤਿਗੁਰੂ ਆਖਦੇ ਨੇ ਉਹ ਜੀਵਨ, ਬਾਣੀ ਦਾ ਉਹ ਉਪਦੇਸ਼, ਉਹ ਸਿਧਾਂਤ, ਉਹ ਤਰਜ਼ੇ ਜ਼ਿੰਦਗੀ, ਜ਼ਿੰਦਗੀ ਜਿਉਣ ਦੀ ਉਹ ਜੁਗਤ ਜਿਹੜੀ ਭਰੀ ਪਈ ਏ ਤੇਰੇ ਕਲਚਰ ਦੇ ਅੰਦਰ, ਤੇਰੀ ਵਿਰਾਸਤ ਦੇ ਅੰਦਰ, ਉਹ ਤਾਂ ਤੂੰ ਛੱਡ ਦਿੱਤੀ ਏ। ਖੋਖਲਾ ਜਿਹਾ ਬਣ ਕੇ ਤੁਰਿਆ ਫਿਰਦਾ ਸੰਸਾਰ ਦੇ ਅੰਦਰ। ਤੁਧ ਬਿਨ ਅੱਡ ਨਾ ਮੋਲੋ। ਅੱਧੀ ਕੌਡੀ ਕੀਮਤ ਤੇਰੀ ਤਾਈਓ ਨਹੀਂ ਸੰਸਾਰ ਦੇ ਅੰਦਰ, ਕਿਉਂਕਿ ਪਿਆਰੇ ਤੋਂ ਬਿਨਾਂ ਤੂੰ ਹੈ ਹੀ ਕਾਹਦਾ। ਜਿਵੇਂ ਸਵਾਸਾਂ ਤੋਂ ਬਿਨਾਂ ਸਰੀਰ ਮੁਰਦਾ ਹੈ ਨਾ ਸਿੱਖਾ, ਆਪਣੇ ਗੁਰੂ ਦੇ ਉਪਦੇਸ਼ ਨੂੰ ਕਮਾਉਣ ਤੋਂ ਬਿਨਾਂ ਤੇ ਇਸ ਵਿਰਾਸਤ ਨੂੰ ਜੀਵਨ ਚ ਹੰਢਾਉਣ ਤੋਂ ਬਿਨਾਂ ਤੂੰ ਮੁਰਦਿਆਂ ਵਰਗਾ ਹੈ, ਮੁਰਦਿਆਂ ਵਾਤੇ ਤੋਂ। ਤੇਰੇ ਚ ਉਹ ਜੀਵਨ ਨਹੀਂ ਜੋ ਪੁਰਾਣੇ ਸਿੱਖਾਂ ਦੇ ਜੀਵਨ ਵਿੱਚੋਂ ਝਲਕਦਾ ਸੀ।